ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਦੌੜ ਜੀ, ਤਿੰਨ ਨਗ ਤੁਹਾਨੂੰ ਦਿਖਾ ਦਿਆਂਗੇ, ਦੋ ਲਾਸਟ ਦੇ ਦਿਖਾ ਦਿਆਂਗੇ, ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਦਿਆਂਗੇ ਪੰਜਾਬ ਵਾਲੀ ਜਰਸੀ ਵੈੜ, ਕਿਹੜਾ ਸੂਆ, ਕਦੋਂ ਸੂਈ ਆ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਚੁਰਾਸੀ ਦੋ ਪਝੱਤਰ ਜੀ ਨੱਬੇ ਤਿੰਨ ਚੁਹੱਤਰ, ਪਿੰਡ ਭਦੌੜ ਜੀ,
ਪਿੰਡ ਆਪਣਾ ਜੀ? ਪਿੰਡ ਭਦੌੜ, ਜ਼ਿਲ੍ਹਾ ਆਪਣਾ ਬਰਨਾਲਾ, ਤਹਿਸੀਲ ਤਪਾ।
ਬਰਨਾਲਾ। ਹਾਂਜੀ। ਤਪਾ ਜੀ।
ਤੇ ਵੀਰੇ ਆਪਣਾ ਫਾਰਮ ਦਾ ਕੰਮ ਆ ਹਨਾ?
ਹਾਂਜੀ ਹਾਂਜੀ ਹਾਂ
ਆ ਦੇਖੋ ਕੈਮਰਾ ਮਾਰ ਦਿੰਦੇ ਆ ਥੋੜਾ, ਤੁਹਾਨੂੰ ਦਿਖਾ ਦਿੰਦੇ ਆ। ਤੇ ਕਾਫੀ ਗਾਂਆਂ ਵਧੀਆ ਫਿਰ ਕਿੱਤਾ ਵੀਰੇ, ਪਰ ਜਾਣ ਨੂੰ ਤਾਂ ਥੋੜੀ ਜਿਹੀ ਅਖਿਆਈ ਆਉਂਦੀ ਆ, ਪਰ ਕਿੱਤਾ ਵਧੀਆ ਹਨਾ।
ਹਾਂ ਆਪਣੇ ਕੋਲ। ਹਾਂ ਕਿੱਤਾ ਪੂਰਾ ਵਧੀਆ। ਜਾਣ ਨੂੰ ਤਾਂ ਦੋ ਘੰਟੇ ਸਵੇਰੇ ਹੁੰਦੇ ਆ, ਦੋ ਘੰਟੇ ਸ਼ਾਮ ਨੂੰ, ਬਾਕੀ ਟਾਈਮ ਤਾਂ ਫਿਰ ਵੀ ਵਿਹਲੇ ਹੀ ਹੁੰਦੇ ਆ।
ਓਕੇ, ਆਓ ਜਿਹੜੇ ਭੈਣ ਭਰਾ ਇੱਥੇ ਮੋੜਾਂ ਤੇ ਬੈਠੇ ਰਹਿੰਦੇ, ਕਿਤੇ ਉੱਥੇ ਕਿਤੇ ਬਹਿ ਗਏ, ਕਿਤੇ ਕਿਤੇ ਬਹਿ ਗਏ, ਉਹਨਾਂ ਨੂੰ ਤਾਂ ਵਧੀਆ।
ਹਾਂ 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 ਜੀ।
ਓਕੇ, ਤੇ ਅੱਜ ਆਪਾਂ ਦਿਖਾਉਣੀ ਹੈ ਇਸੇ ਫਾਰਮ ਦੇ ਵਿੱਚੋਂ ਬੱਚੀ ਜਰਸੀ ਹਨਾ।
ਹਾਂਜੀ ਹਾਂ।
ਤੇ ਵੀਰੇ ਮੂੰਹੋਂ ਕਿਵੇਂ ਆ ਇਹ?
ਇਹ ਮੂੰਹੋਂ ਦੋ ਦੰਦ ਆ, ਕਨਫਰਮ ਨਹੀਂ ਵੀ ਐਂ ਤਾਂ ਚਾਰ ਦੰਦ ਵੀ ਹੋ ਸਕਦੇ ਆ, ਉਹ ਚੈੱਕ ਨਹੀਂ ਕਰੇ ਵੀ ਹੈ ਦੰਦਾਂ ਦੇ ਵਿੱਚ ਹੀ ਆ ਇਹ।
ਦੰਦਾਂ ਚ। ਓਕੇ, ਤੇ ਵੀਰੇ ਕਦੋਂ ਸੂਈ ਸੀਗੀ ਇਹ?
ਹਾਂ ਜੀ। ਇਹ ਦੋ ਘੰਟੇ ਹੋਏ ਇਹਨੂੰ ਸੂਈ ਨੂੰ ਜੀ।
ਦੋ ਘੰਟੇ ਸੂਈ ਨੇ, ਬੱਚਾ ਹੋ ਗਿਆ ਸਪੈਰ।
ਹਾਂ ਜੀ, ਇਹਦੇ ਬੱਸੀ ਸੀ, ਬੱਸੀ ਸੀ।
ਬੱਚੀ ਦਿੱਤੀ ਸੀਗੀ, ਚੰਗਾ ਸੀਮਨ ਭਰਾਇਆ ਸੀ ਨਾ।
ਹਾਂ ਜੀ, ਇਹ ਹਾਂ ਪੰਜਾਹ ਜ਼ੀਰੋ ਬਾਹਠ ਦੀ ਸੀਗੀ ਬੱਸੀ।
ਚਲੋ ਇਹ ਤਾਂ ਹੁਣ ਕੰਮ ਨਿਬੜ ਗਿਆ।
ਹਾਂ ਜੀ।
ਤੇ ਵੀਰੇ ਜੇਰ ਪੈਣੀ ਹਜੇ ਬਾਕੀ ਆ,
ਹਾਂ ਜੇਰ ਬਾਕੀ ਆ, ਜਦੋਂ ਤੁਸੀਂ ਆਏ ਹੋ ਬੈਠੀ ਸੀ, ਬਸ ਲੜ ਤੁਰਿਆ ਵਾ ਸੀ ਜੇਰ ਦਾ।
ਲੜ ਤੁਰਿਆ ਵਾ, ਜੇਰ ਪੈ ਜੂ।
ਹਾਂਜੀ।
ਤੇ ਆਪ ਕਿਹੜੇ ਸੀਮਨ ਦੀ ਆ ਇਹ?
ਆਪ ਇਹ ਟਾਇਸਨ ਦੀ ਆ ਜੀ, ਇਹਦੀ ਮਦਰ ਸੀ ਜਿਹੜੀ ਉਹ ਰੋਨਾਲਡੋ ਦੀ ਸੀਗੀ ਜੀ।
ਟਾਇਸਨ ਦੀ। ਓਕੇ ਓਕੇ, ਬਾਕੀ ਦੀ ਗੱਲ ਬਾਈਆਂ ਦਾ ਫਾਰਮ ਦਾ ਕੰਮ ਆ, ਚੰਗਾ ਹੀ ਸੀਮਨ ਵਰਤਦੇ ਆ ਹਨਾ।
ਹਾਂ ਹਾਂ ਹਾਂਜੀ ਹਾਂਜੀ।
ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ, ਚੰਗੀ ਆ ਜੀ। ਬਾਕੀ ਧਾਰਾਂ ਕਹਿੰਦੇ ਮਾਰ ਕੇ ਦਿਖਾ ਦਿਆਂਗੇ, ਚੰਗੀ ਸਾਈਜ਼ ਦੀ ਚੰਗੀ ਆ। ਤੇ ਰੇਟ 'ਚ ਤੁਹਾਨੂੰ ਹੁਣ ਫਰਕ ਪੈਣਾ, ਤੇ ਨਹੀਂ ਤਾਂ ਕੋਈ ਅੰਤ ਹੀ ਕੋਈ ਨਹੀਂ ਸੀ, ਬੱਚੀ ਇੰਨੀ ਚੰਗੀ ਸੀ ਬੈੜ।
ਐਂ ਆ ਵੀ ਆਪਾਂ ਉਹ ਕੰਮ ਕਰਨ ਵਾਲੀ ਲਾਉਣ ਦਾ ਤੇ ਮਗਰ ਬੱਚਾ ਵੀ ਲੱਗ ਸਕਦਾ ਸੀ, ਇਹਨੇ ਕਿਹੜਾ ਕੋਈ ਉਹ ਕਰਨਾਗਾ।
ਓਕੇ ਜੀ, ਬੱਚੇ ਤੋਂ ਕਿਸੇ ਨੇ ਕੀ ਕਰਾਉਣਾ, ਅੱਜ ਸਬੂਤ ਕੋਲੇ ਪਿਆ ਹਨਾ।
ਹਾਂ ਹਾਂ ਜੀ, ਇਹ ਕਿਹੜਾ ਕੋਈ ਐ ਵੀ ਚਿਰ ਦੀ ਸੂਈ ਵੀ ਆ ਗਈ ਆਪਣੀ,
ਇੱਧਰੋਂ ਲੈ ਚਲੋ। ਹੂੰ, ਜਿਹੜੀ ਗੱਲ ਆ ਜਮਾ ਜਾਇਜ਼ ਗੱਲ ਆ। ਤੇ ਬਾਕੀ ਦਾ ਲੋਕਲ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ।
ਇਹਦਾ ਹਜੇ ਬੱਚਾ ਹੀ ਆ ਵਾ, ਐ ਮੰਨ ਕੇ ਚੱਲੋ ਵੀ।
ਹਾਂ ਬੱਚਾ ਹੀ ਆ। ਤੇ ਬਾਕੀ ਦਾ ਵੀਰੇ ਸਮਝ ਬਲੀ ਵੀ ਬੜੀ ਆ ਹਨਾ।
ਹਾਂ ਸਮੀ ਵੀ ਤਾਂ ਬਾਈ
ਲਿਓ ਮੋੜ ਲਿਓ, ਚੰਗੀ ਹੈ ਜੀ। ਬਾਕੀ ਥਣ ਭਾਂਡੇ ਦੀ ਪੂਰੀ ਸਾਫ ਆ, ਮਗਰ ਬੱਚੀ ਸੀਗੀ, ਬੱਚੀ ਸਪੈਰ ਹੋ ਗਈ। ਤੇ ਬੋਦੀ ਬਾਦੀ ਪ੍ਰੋਪਰ ਜਾਤ ਦੇ ਵਿੱਚ ਆ ਗਈ ਜਰਸੀ, ਹਰੇਕ ਨੂੰ ਬੰਦਾ ਕਹਿ ਦਿੰਦਾ। ਆਹ ਦੇਖੋ ਜੀ,
ਇਹ ਪਿਓਰ ਜਰਸੀ ਅਸਲ ਬਰੀਡ ਆ ਬਾਈ ਜਰਸੀ,
ਅਸਲ ਬਰੀਡ ਹੈ ਜਮਾ ਵੀਰੇ। ਫੇਸ ਮਾਰਿਓ ਤਾਰਾ, ਆਹ ਦੇਖੋ ਬਰੀਡ ਕਰਕੇ ਪੈਰ ਨਹੀਂ ਪੱਟਿਆ ਹਨਾ।
ਹਿੱਲ ਜੇਲ ਵਾਲਾ ਦਾ ਕੋਈ ਕੰਮ ਹੀ ਹਾਂ। ਇਹਨੂੰ ਬੱਚੇ ਬੁੱਚੇ ਦਾ ਤਾਂ ਇਹਨਾਂ ਨੂੰ ਵੀ ਨਹੀਂ ਕੋਈ ਹੁੰਦਾ ਜੀ।
ਠੀਕ ਆ ਵੀਰੇ, ਤੇ ਥਣ ਥੁਣ ਵੀ ਫਿਰ ਮੁੱਠੀ ਵਾਲਾ ਹਨਾ।
ਹਾਂ, ਮੁੱਠੀ ਆ ਦੇਖੋ, ਵਧੀਆ ਮੁੱਠੀ ਥਣ ਆਉਂਦਾ।
ਹੂੰ, ਓਕੇ ਜੀ।
ਆਹ ਦੇਖ ਲਓ, ਬੌਲਾ ਹੈ ਤਾਂ ਜਮਾ, ਕੋਈ ਇਹੋ ਜਿਹਾ ਤਾਂ ਕੋਈ ਕੰਮ ਹੀ ਹੈ ਨਹੀਂਗਾ ਵੀ।
ਨਹੀਂ, ਉਹ ਤਾਂ ਵੀਰੇ ਦਿਸੀ ਜਾਂਦੀ ਆ, ਚੰਗੀ ਆ। ਤੇ ਡਿਮਾਂਡ ਬਾਈ ਇਹਦੀ?
ਡਿਮਾਂਡ ਇਹਦੀ ਫੋਨ ਤੇ ਕਰਾਂਗੇ, ਹੋਊਗੀ ਜਾਇਜ਼ ਬਾਅਦ।
ਜਾਇਜ਼ ਹੋਊਗੀ।
ਹਾਂ, ਨਹੀਂ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਜੰਮਦੀ ਬੱਸੀ ਇਹੋ ਜੀ ਪੱਚੀ ਤੀਹ ਹਜ਼ਾਰ ਦੀ ਤਾਂ ਬੱਸੂਗੀ ਸੀਗੀ, ਮੰਨ ਕੇ ਜਿਹੜਾ ਨੁਕਸਾਨ ਉਹ ਤਾਂ ਚਲੋ ਅਸੀਂ ਸਵਾਉਣ 'ਚ ਦੋ ਘੰਟੇ ਲੇਟ ਹੋ ਗਏ ਤੇ ਮੂੰਹ 'ਚ ਪਾਣੀ ਪੈ ਗਿਆ।
ਹੂੰ, ਓਕੇ। ਤੇ ਪਰ ਜਿਹੜਾ ਬੰਦਾ ਲੈ ਗਿਆ ਬਰੀਡ ਤਿਆਰ ਕਰ ਦੂ ਹਨਾ।
ਹਾਂ, ਬਰੀਡ ਤਾਂ ਤਿਆਰ ਹੀ ਆ, ਮੰਨ ਕੇ ਚਲੋ ਵੀ ਸੀਮਨ ਅਗਲੇ ਤੋਂ ਜੇ ਸੈਕਸਡ ਲਵਾ ਕੇ ਜਿਵੇਂ ਮਰਜ਼ੀ ਉਹ ਤੋਂ ਬੱਚੇ ਲਈ ਚਲੋ, ਇਹੋ ਜੀ ਤਾਂ ਕੋਈ ਕਮੀ ਬਰੀਡ ਤਾਂ ਹੈ ਹੀ ਨਹੀਂ ਇਹਦੇ।
ਹੂੰ, ਤੇ ਹੁਣ ਵੀਰੇ ਦੋ ਨੰਬਰ ਕੱਟੀ।
ਇਹ ਕੱਟੀ ਆਪਣੀ।
ਮੂੰਹੋਂ ਕਿਵੇਂ ਵੀਰੇ?
ਮੂੰਹੋਂ ਇਹਦੇ ਦੰਦ ਦੇਖੇ ਨਹੀਂ।
ਓਕੇ, ਕਨਫਰਮ ਨਹੀਂ, ਅਗਲਾ ਆਊਗਾ ਤੇ ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ।
ਹਾਂ ਹਾਂ ਇਹਦੇ।
ਚੰਗੀ ਹੈ ਜੀ, ਥਣ ਹਵਾਨਾ ਚੰਗਾ ਤਿਆਰ ਕਰਨਾ ਇਹਨੇ। ਹੁਣ ਵੀ ਜੇ ਆਪਾਂ ਗੱਲ ਕਰ ਲਈਏ, ਕੱਲਾ ਕੱਲਾ ਥਾਣਾ, ਚਾਰ ਹੀ ਥਾਣਾ ਵੀਰੇ।
ਹਾਂ, ਥਣ ਚ ਆ ਰਹੀ ਆ, ਪਤਲੇ ਪਿੰਡੇ ਦੀ ਆ, ਦੇਖੋ ਵੀ ਕਾਗਜ਼ ਵਰਗਾ ਪਿੰਡਾ ਜੀ।
ਹੂੰ, ਨਹੀਂ ਠੀਕ ਹੈ ਵੀਰੇ। ਤੇ ਬਾਈਆਂ ਦਾ ਕੰਮ ਆ ਫਾਰਮ ਦਾ, ਗਾਈਆਂ ਦਾ, ਠੀਕ ਹੈ ਜੀ।
ਇਹ ਆਪਣੇ ਕੋਲ ਇੱਕ ਦੋ ਚਲੋ ਸੀਗੇ ਨਾਗ ਸੇਲ ਕਰਨ ਵਾਲੇ ਆਪਾਂ।
ਹੂੰ, ਝੋਲੀ ਝਾਲੀ ਬੜੀ ਚੰਗੀ ਆ ਹਨਾ।
ਹਾਂ,
ਮੋੜ ਲਿਓ ਜੀ, ਚੰਗੀ ਆ। ਬਾਕੀ ਦੀ ਗੱਲ ਜਿਹੜੀ ਇਹਦੀ ਫੇਸ ਦੀ ਕੁਆਲਿਟੀ ਉਹ ਵੀ ਚੰਗੀ ਆ।
ਦੋ ਚਾਰ ਮਹੀਨੇ ਸਾਂਭ ਕੇ ਬਸ ਤੁਹਾਨੂੰ ਪਤਾ ਟੀਕਾ ਲੈ।
ਟੀਕਾ ਲੈਣ ਵਾਲੀ ਆ ਤਾਂ ਦੋ ਚਾਰ ਮਹੀਨੇ ਚ।
ਹਾਂ,
ਇਹਦੀ ਕੀ ਡਿਮਾਂਡ ਆ ਗਈ ਬਾਈ?
ਡਿਮਾਂਡ ਇਹਦੀ ਵੀ ਫੋਨ ਤੇ ਹੀ ਕਰ ਦਾਂਗੇ ਜੀ।
ਅੱਛਾ, ਫੋਨ ਤੇ, ਓਕੇ।
ਹਾਂਜੀ
ਤੇ ਲਾਸਟ ਤੇ ਆਪਾਂ ਜਰਸੀ ਬੱਸੀ ਦੇਖੀ ਨੇ, ਕ੍ਰਾਸ ਜਰਸੀ ਸਾਹੀਵਾਲ ਨਾਲ, ਇਹਦੀ ਕੀ ਡਿਟੇਲ ਆ?
ਹਾਂਜੀ ਇਹ ਵੀ ਬਸ ਵੀਹ ਕੁ ਮਹੀ- ਵੀਹ ਇੱਕੀ ਕੁ ਮਹੀਨਿਆਂ ਦਾ ਹੀ ਹੈ ਜੀ ਬੱਚਾ।
ਟੀਕਾ ਤਾਂ ਨੀ ਲੱਗਿਆ ਤੇ?
ਨਹੀਂ, ਟੀਕਾ ਨਹੀਂ ਲੱਗਿਆ ਜੀ।
ਖੋਲ ਲਓ ਇਹਨੂੰ ਵੀ, ਤੋਰਾ ਕਰਾ ਦਈਏ ਚੈੱਕ। ਚੰਗੀ ਹੈ ਜੀ। ਬਾਕੀ ਤਾਂ ਕ੍ਰਾਸ ਚ ਆ ਗਈ ਹੈ ਨਾ ਥੋੜੀ ਜਿਹੀ।
ਹਾਂ, ਥੋੜੀ ਜਿਹੀ ਕ੍ਰਾਸ ਆ ਗਈ ਜੀ।
ਹੂੰ, ਸਾਹੀਵਾਲ ਨਾਲ ਕ੍ਰਾਸ ਆ ਗਈ ਥੋੜੀ ਜਿਹੀ, ਉਸ ਹਿਸਾਬ ਨਾਲ ਇਹਦੀ ਜੱਜਮੈਂਟ ਕਰਿਓ।
ਹਾਂਜੀ
ਬਾਕੀ ਦਾ ਜਿਹੜੇ ਇਹਦਾ ਕੱਦ ਕਾਠ ਆ ਚੰਗਾ ਜੀ, ਟੀਕਾ ਲੈਣ ਦੇ ਕਾਬਲ ਆਏ ਆ ਜੀ, ਇਹਦੀ ਹੋ ਜਾਣੀ ਆ।
ਹਾਂ, ਬਸ ਦੋ ਚਾਰ ਮਹੀਨੇ ਸਾਂਭ ਕੇ ਇਹ ਵੀ ਵਧੀਆ ਰੁੱਤ ਚ ਮਹੀਨੇ।
ਹੂੰ, ਅੱਜ ਵੀ ਹੋ ਸਕਦੀ ਹੈ ਜੇ ਕਿਸੇ ਨੇ ਕਰਾਉਣੀ ਹੈ ਜਾਣ ਸਾਰ।
ਹਾਂ, ਜੇ ਕਰਾਉਣੀ ਆ ਤਾਂ ਹੋ ਸਕਦੀ ਆ, ਹੀਟ 'ਚ ਸੀਗੀ ਕੱਲ ਬੱਸੀ ਹੈ ਜੀ।
ਓਕੇ ਜੀ, ਮੋੜ ਲਿਓ ਜੀ ਬਸ।
ਫੇਸ ਕੁਆਲਿਟੀ ਦੇਖੋ ਪੂਰੀ ਥੋੜਾ।
ਆਹ ਕਰੋ ਜੀ ਫੇਸ ਇੱਕ ਨੰਬਰ। ਬਾਕੀ ਦਾ ਸਾਹੀਵਾਲ ਨਾਲ ਫਿਰ ਤੁਹਾਨੂੰ ਦੱਸ ਦਈਏ ਕ੍ਰਾਸ ਆ ਗਈ।
ਹਾਂ ਜੀ।
ਓਕੇ ਜੀ, ਇਹਦੀ ਵੀ ਡਿਮਾਂਡ ਫੋਨ ਤੇ।
ਹਾਂ, ਇਹਦੀ ਵੀ ਡਿਮਾਂਡ ਫੋਨ
ਤਿੰਨ ਨਗ ਸੀ, ਤਿੰਨੇ ਤੁਹਾਨੂੰ ਚੈੱਕ ਕਰਾ ਤੇ। ਨੰਬਰ ਬਾਈ ਫੇਰ ਬੋਲ ਦਈਏ।
ਚੁਰਾਸੀ ਦੋ ਪਝੱਤਰ ਜੀ ਨੱਬੇ ਤਿੰਨ ਚੁਹੱਤਰ।
ਹੂੰ, ਤੇ ਫਾਰਮ ਜੋ ਆਪਾਂ ਡਾਇਰੈਕਟ ਵੀਡੀਓ ਕਵਰ ਕੀਤੀ ਹੈ ਜੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।